ਤਾਂ ਬੱਖ ਬੱਖ ਜਗ੍ਹਾ ਤੇ ਵੀ ਬਣਾਈ ਜਾ ਰਹੀ ਹੈ ਹੈ ਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬੋ ਦੀ ਹੈਗੀ ਹੈ ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹੈ ਨਾ ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਉਹਦਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਫ ਲੈਂਡਿੰਗ ਉਹ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬੋ ਦੀ ਹੈਗੀ ਐ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਪ ਲੰਡਨ ਦਾ ਤਾਂ ਸਗੀਤ ਅਰੀਏ ਸਾਡਾ ਵੈਸੇ ਸਾਡੀ ਹਿੱਸੇਦਾਰੀ ਹੈਗੀ ਆ ਉਹਦੇ 'ਚ ਤੇ ਵਰਸੀ ਦਾ ਕੀ ਸਮਾਗਮ ਹੈ ਵਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਾਂ ਦਾ ਟਾਈਮ ਹੈ ਤੇ 30 ਨੂੰ ਆਪ ਤਾਂ ਲੱਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਦੇ ਪਿੰਡ ਪੱਧਰ ਦਾ ਸਹਿਪਾਲ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਪੋਪ ਪਾ ਕੇ ਬਾਕੀ ਸੰਗਤਾਂ ਨੂੰ ਕੀ ਅਪੀਲ ਕਰਾਂਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਜੌਣ ਵਾਲੇ ਦੂਰ ਦਰਾਡੇ ਤੋਂ ਨਾ ਆਉਣਾ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਅ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਹਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੇ ਅਰਦਾਸ ਆਪਣੀ ਕਰ ਸਕਦੇ ਹੋ